ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ।
ਗੀਤ ਪਤਾ ਚੱਕਰ ਕੀ ਹੈ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ, ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ ਐਨ ਓ ਸੀ ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਅੱਛਾ, ਬਿਲਕੁਲ ਜੀ,
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ ਐਨ ਓ ਸੀ ਆ, ਅਸੀਂ ਤੁਹਾਡੇ 'ਤੇ ਕੇਸ ਕਰ ਦਾਂਗੇ।
ਠੀਕ।
ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਫਿਰਨ।
ਹੂੰ ਹੂੰ ਹੂੰ
ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਨਹੀਂ ਚਲੋ ਜੇ ਉਹ ਬੀਪ ਲੱਗਦੀ ਉਹਦੇ ਨਾਲ ਆਪਾਂ ਸਹਿਮਤ ਆ, ਉਹਦੇ ਨਾਲ ਕੱਟੇ ਜਾਣੀ ਆ,
ਬੀਪ ਨਾਲ ਵੀ ਕੱਟਿਆ ਜਾਣਾ ਬਾਈ, ਉਹ
ਹਾਂ, ਬੀਪ ਨਾਲ
ਸੱਕੇ
ਉਹ ਸ਼ਬਦ ਹੀ
ਜੀ,
ਉਹ ਤੇ ਵੀ
ਕੱਟੇ ਜਾਣੇ ਆ। ਹਾਂ
ਬੀਪ ਨਾਲ ਕੱਟਿਆ ਜਾਣਾ ਜੀ।
ਵਧੀਆ ਗੱਲ ਹੈ ਬਾਈ, ਜੇ ਬੀਪ ਲੱਗਦੀ ਆ ਉਹ ਵੀ ਠੀਕ
ਹਾਂ
ਆ ਮਾੜਾ ਜਿਹਾ ਮੇਰੇ ਮੇਰੇ ਨਾਲ ਦੇ ਮੁੰਡੇ ਕੋਲੇ ਹੈਗਾ।
ਆ, ਠੀਕ ਆ ਯਾਰ। ਬਾਈ ਉਹ ਹੋਊਗਾ ਤੁਹਾਡੇ ਕੋਲ
ਤੇ ਇੱਕ ਬਾਈ ਜੀ,
ਹਾਂ ਹਾਂ ਹੈਗਾ, ਤੁਹਾਨੂੰ
ਹਾਂ,
ਹਾਂ
ਇੱਕ ਗੁਲਾਬ ਬਾਈ,
ਸੁਣਾਉਣਾ ਜੀ।
ਠੀਕ ਆ।
ਨਹੀਂ, ਫੋਨ ਸੁਣਾਉਣਾ ਬਾਈ।
ਅਹ ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ,
ਦੇਖ ਲੈਂਦੇ ਆ ਬਾਈ ਆਪਾਂ, ਜਿਵੇਂ ਸਾਰੇ ਸਹਿਮਤ ਹੋਣ ਆਪਾਂ।
ਜੀ ਜੀ।
ਅਹ ਕਿੰਨੇ ਫਾਲੋਅਰ ਆਪਣੇ?
ਡੇਢ ਮਿਲੀਅਨ ਜੀ।
ਡੇਢ ਮਿਲੀਅਨ।
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਆਉਣੇ ਆ।
ਸਾਰੇ
ਸਾਰੇ
ਸਾਰਿਆਂ ਦੇ ਵਿੱਚ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ ਗਾ।
ਸਾਰੇ ਇਕੱਠੇ ਹੀ ਆ ਬਾਈ ਆਪਾਂ। ਹਾਂ,
ਦੇਖ
ਅਸੀਂ
ਨਹੀਂ ਨਹੀਂ,
ਬਹੁਤ ਸ਼ੁਕਰੀਆ ਜੀ।
ਇੱਕ ਇੱਕ ਐ ਵੀਰੇ ਗੁਲਾਬ, ਇੱਕ ਗੱਲ ਹੋਰ ਆ ਭਰਾ,
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਆਂਗੇ।
ਜੀ
ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਦਾ, ਉਹਨੇ
ਜੀ ਜੀ
ਬਹੁਤ ਸੋਹਣਾ ਗੀਤ।
ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ
ਜੀ ਜੀ।
ਫੁੱਲ ਜਮਾ।
ਨਿੱਕੇ ਜਵਾਕ ਬੇਇੱਜ਼ਤੀ ਕਰਦੇ ਨੇ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਕਿ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ
ਹਾਂ,
ਮੇਰੇ ਨਾਲ ਹੋਈ ਸੀ।
ਤੁਹਾਡੇ ਨਾਲ ਹੋਈ ਸੀ।
ਮੈਂ ਕਰਾਈ ਸੀ। ਹਾਂ ਹਾਂ ਹਾਂ
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ ਸਰਪੰਚ ਵਾਲੀ ਗੱਲ 'ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਅਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਆ ਨਾ, ਮੇਰੀ ਥੋੜ੍ਹੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ,
ਬਾਈ ਜੀ,
ਬਿਲਕੁਲ
ਮੈਂ ਉਹ ਚੀਜ਼ ਕਰਕੇ ਜੀ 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 ਜੀ
ਬਾਈ ਉਹਦੇ ਨਾਲ ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ। ਹਾਂ ਬਾਈ,
ਬਿਲਕੁਲ ਬਿਲਕੁਲ ਬਾਈ।
ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ।
ਹਾਂ
ਮੈਨੂੰ ਸਾਰੇ ਹੀ ਕਹਿੰਦੇ, ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ ਉਹ।
ਬਾਈ, ਉਲਝ ਤਾਂ ਤੂੰ ਗਿਆ ਨਾ ਹੁਣ ਦੇਖ।
ਪਰ
ਹਾਂ
ਹਾਂ।
ਬਿਲਕੁਲ।
ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ।
ਹੂੰ
ਮੈਂ ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ
ਬਿਲਕੁਲ ਬਾਈ। ਹੂੰ ਹੂੰ
ਹਾਂ
ਹਨਾ, ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ, ਮੈਂ ਕਿਹਾ ਚਲ ਠੀਕ
ਵੀ ਇਹ ਨਹੀਂ ਮੈਂ ਮੰਨਿਆ ਬਾਈ ਕਹਿੰਦਾ
ਇੱਕ ਬਾਈ ਜੀ ਗੁਲਾਬ ਜੀ, ਅਹ ਗੱਲ ਇਹ
ਹਾਂ
ਵੀ ਯਾਰ ਮੈਂ ਇਹਨੂੰ ਦੇਖੀ ਲੈਣ ਵੀ ਯਾਰ ਗਲਤ ਨਾ ਹੋਵੇ, ਵਿਵਾਦ ਨਾ
ਸੀ ਨਾ, ਉਹ ਸਰਪੰਚ ਸਾਹਿਬ ਬੈਠੇ ਆ, ਮੈਂ
ਹਾਂ ਜੀ।
ਹੋਵੇ ਕੋਈ।
ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ, ਕਿਉਂਕਿ ਉਹ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੀ 'ਚ ਪੈ ਗਏ।
ਜੀ। ਆਪਾਂ ਤਾਂ ਹਾਂ ਜੀ ਹਾਂ ਜਾਣਦੇ ਹਾਂ ਜੀ। ਜੀ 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 ਜੀ
ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ ਮੈਂ ਜੀ ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਆਖਿਆ ਵੀ ਆਪਾਂ ਦਸ ਕੇ ਸਰਪੰਚ ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆ, ਇਹਨੂੰ
ਜੀ। ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ੍ਹ, ਤੁਹਾਨੂੰ ਮੈਂ ਦੱਸਦਾ। ਜੀ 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 ਜੀ
ਗੱਲਬਾਤ ਕਰਨੀ ਆ।
ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰ ਲਾਂਗੇ।
ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਇਹ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਵਾਲਾ ਜੀ, ਕਹਿੰਦੇ ਵੀ ਉਹ ਵੀ ਦੋ ਚਾਰ ਸਰਪੰਚ ਇੱਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ, ਉਹ ਕੀ ਹੋਇਆ, ਮੈਂ ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐਂ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ ਗਿਆਰਾਂ ਕੁ ਵਜੇ ਮੈਂ ਵੀਡੀਓ ਪਾਤੀ ਵੀ ਵੀ ਜੇ ਕਿਸੇ ਵੀਰ ਨੂੰ ਠੇਸ ਪਹੁੰਚੀ ਹੈ ਨਾ ਜੀ।
ਮਾਫੀ ਵਾਲੀ ਗੱਲ ਆ।
ਨਾ ਪਾ- ਪਾਈ ਆ ਪਾਈ ਆ।
ਹਾਂ ਹਾਂ, ਪਾਈ ਆਈ ਆਪਾਂ।
ਹਾਂ,
ਅਸਲ ਨਾਲ ਬਾਈ,
ਉਹ ਤਾਂ ਗੱਲ ਵੀ ਵਧੀਆ ਸੀ ਵੈਸੇ, ਮਾੜੀ
ਉਹ ਤਿੰਨ ਮਿਲੀਅਨ ਹੋਈ ਪਈ ਹੈ ਜੀ।
ਅਸਲ ਬਾਈ ਗੱਲ ਗੱਲ ਪਤਾ ਬਾਈ ਕੀ ਹੈ ਰੌਲਾ?
ਹਾਂ।
ਮੰਨ ਕੇ ਚਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲਦਾ, ਅੱਜ ਤੁਸੀਂ ਟੌਪ ਤੇ ਹੋ।
ਨਹੀਂ ਨਹੀਂ ਚਲੋ
ਨਹੀਂ ਚਲੋ
ਨਹੀਂ ਬਾਈ,
ਸਾਡੇ ਬਰਨਾਲੇ ਦੀ
ਮਾੜਾ
ਚਲੋ ਸਾਡੀ
ਟੌਪ ਤੇ
ਜਿਹਾ ਟੌਪ ਤੇ ਹੋ, ਠੀਕ ਹੈ ਨਾ?
ਸ਼ਾਨ ਵੀ ਇਹ ਗੱਲ ਦੀ।
ਉਹ ਗੱਲ ਜਦੋਂ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ।
ਹਾਂ, ਜੀ ਜੀ
ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ ਬਾਈ ਤੋਂ ਬਾਅਦ,
ਨਹੀਂ ਚੱਲਦੀ।
ਤੇ
ਪਰ
ਆਹੋ, ਕੋਈ ਨਵਾਂ ਹੁੰਦਾ
ਗੁਲਾਬ
ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਪਹਿਲਾਂ। ਜੀ ਜੀ
ਦੂਜੀ ਗੱਲ ਹੁਣ ਆਇਆ ਜੀ ਆਪਾਂ ਨਾ,
ਬਾਈ ਦੱਸਾਂ ਕੀ ਗੱਲ ਆ? ਨਹੀਂ ਨਹੀਂ ਬਾਈ, ਗੱਲ ਦੱਸਾਂ ਕੀ ਗੱਲ ਆ? ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ,
ਹਾਂ,
ਜੀ ਜੀ ਤੁਸੀਂ ਤੁਹਾਨੂੰ ਮੈਂ ਦੱਸਦਾ ਜੀ, ਤੁਹਾਨੂੰ ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ ਚੀਜ਼।
ਸਾਡੇ ਅਸੀਂ ਵੀ ਮਾਣ ਕਰਦੇ ਹਾਂ ਉਹਦੇ ਬਾਈ, ਸਾਡੇ ਥੱਪੜ ਵੱਜੀ ਜਾਣ ਫਿਰ ਉਹ ਕੋਈ ਵਧੀਆ ਨਹੀਂ ਲੱਗਦਾ। ਹਾਂ, ਹਾਂਜੀ ਹਾਂਜੀ ਬਾਈ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਾਂ ਦਾ ਗਾਣਾ ਹੈ, ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ ਢਾਈ ਘੰਟਿਆਂ ਦਾ, ਤਿੰਨ ਘੰਟੇ ਮੈਂ ਗਾ ਕੇ ਆਇਆ ਜੀ, ਤਿੰਨ ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ ਦਸ ਬਾਰਾਂ ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਚਲੋ
ਇੱਕ ਬਾਈ ਜੀ ਹੋਰ
ਠੀਕ ਹੈ ਜੀ।
ਨਹੀਂ, ਇਹ ਲੈਬ ਤੋਂ
ਸੀ ਗੁਲਾਬ ਬਾਈ ਵੀ
ਜੀ
ਤਾਂ ਹਟ ਜੂਗਾ ਜੀ।
ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ
ਜੀ ਜੀ
ਹਾਂ,
ਤੁਸੀਂ ਕਹਿ ਲਓ ਵੀ ਸਾਡੇ
ਸਾਡਾ ਮੈਟਰ ਸੋਲਵ ਕਰ ਦੋ ਬਾਈ ਯਾਰ।
ਜੀ ਜੀ ਵੱਡੇ ਬਾਈ,
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਰੀਲਾਂ ਵਾਲਾ ਰੀਲਾਂ ਵਾਲਾ ਤੁਹਾਨੂੰ ਮੈਂ ਦੱਸਦਾ, ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ,
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਹਾਂਜੀ ਹਾਂ,
ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ ਜੀ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲਓ ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ,
ਹਾਂ ਹਾਂ ਜੀ ਜੀ
ਗਏ ਨਹੀਂ ਬਾਈ।
ਅਸੀਂ ਬਾਈ ਜੀ ਸਗਣ ਕਿਸੇ ਦੇ ਥਰੂ ਭੇਜਿਆ, ਕਿਉਂਕਿ ਬਾਈ ਜੀ ਕਾਰਨ ਇਹ ਆ ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ,
ਜੀ ਜੀ।
ਬਿਲਕੁਲ
ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਨਹੀਂ ਨਹੀਂ ਇਹ ਤਾਂ ਠੀਕ ਹੈ ਜੀ।
ਬਿਲਕੁਲ
ਮਤਲਬ ਵੀ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਕੀਤਾ ਸੌ ਪੰਜਾਹ ਰੁਪਏ ਡੀਜ਼ਲ ਨੂੰ ਦੇ ਕੇ।
ਨਹੀਂ ਉਹ ਉਹ ਠੀਕ ਹੈ ਜੀ, ਠੀਕ ਹੈ, ਪਰ
ਮਤਲਬ ਮਹਿਸੂਸ ਕਰ
ਉੱਥੇ ਬਾਈ ਜੀ ਕਿਉਂਕਿ
ਪਰ ਲੱਗ ਜਾਣੀ
ਗਏ ਗੱਲ।
ਉੱਥੇ ਵਜ੍ਹਾ ਕੀ ਆ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ ਹਨਾ,
ਹੈ ਜੀ, ਲੱਗ ਜਾਣੀ ਹੈ ਜੀ। ਜੀ ਜੀ ਨਹੀਂ ਨਹੀਂ ਠੀਕ ਹੈ ਜੀ।
ਬਿਲਕੁਲ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ ਜੀ।
ਜੀ ਜੀ ਨਹੀਂ ਨਹੀਂ ਬਾਈ ਲੱਗ ਜਾਣੀ ਹੈ ਕੱਲ ਨੂੰ, ਕੱਲ ਨੂੰ ਬੀਪ ਲੱਗ ਜਾਣੀ ਹੈ ਨਾ
ਇੱਕ
ਹਾਂ, ਸਵੇਰੇ ਮਾਰਨਿੰਗ ਲੱਗ ਜੂ ਸਾਜਰੇ।
ਸਵੇਰੇ ਮਾਰਨਿੰਗ
ਇੱਕ ਬਾਈ ਜੀ
ਇੱਕ ਵੀਰੇ ਹੋਰ ਆ
ਬੀਪ ਲੱਗ
ਅਸੀਂ ਅਸੀਂ
ਨਾ ਨਾ, ਸੁਣ ਲਓ ਤੁਸੀਂ, ਸੁਣ ਲਓ।
ਬਾਈ ਗੁਲਾਬ, ਇੱਕ ਵੀਰੇ ਇੱਕ ਹੋਰ ਹੈ, ਦੇਖੋ ਪ੍ਰਮਾਤਮਾ ਦੀ ਪਤਾ ਨਹੀਂ ਤੁਹਾਡੇ ਤੇ
ਹਾਂ, ਸੁਣ ਲਓ ਵੀਰੇ ਪਹਿਲਾਂ ਤੁਸੀਂ, ਬਾਕੀ
ਕੋਈ ਨਾ ਕੋਈ ਨਾ ਬਾਈ, ਐ ਤਾਂ ਕੋਈ ਗੱਲ ਨਹੀਂ।
ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ।
ਜੀ ਜੀ ਜੀ
ਵੀਰੇ ਬਣੇ ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ ਦਸ ਵਾਰੀ, ਵੀਹ ਵਾਰੀ, ਸੌ ਵਾਰੀ ਸੋਚ ਵੀ ਇਹਦੇ ਨਹੀਂ ਨਹੀਂ ਦੇਖੋ ਆਪਾਂ ਪੇਂਡੂ ਬੰਦੇ ਆ ਸਾਰੇ ਹੀ, ਆਪਾਂ ਨੂੰ ਪਤਾ ਵੀ ਨਿੱਕਾ ਜਿਹਾ ਸ਼ਬਦ ਵੀ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ ਹੈ।
ਜੀ ਜੀ ਉਹ ਨਹੀਂ ਬਾਈ, ਮੈਂ ਤਾਂ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਹੁਣ ਤੁਸੀਂ ਮੇਰੇ ਮੇਰੇ ਮੇਰਾ ਗਾਣਾ ਸੁਣੋ, ਮੇਰਾ ਤੁਹਾਨੂੰ ਮੈਂ ਦੱਸਦਾ ਜੀ, ਮੇਰਾ ਗਾਣਾ ਸੁਣਿਓ।
ਗਲਾ ਕਈ ਵਾਰ ਬਾਈ ਜਦੋਂ ਰਹਿ ਦਿੰਦਾ ਨਾ ਬੰਦਾ, ਹੋ ਸਕਦਾ ਕੋਈ ਹਾਰਿਆ ਹੋਇਆ ਸਰਪੰਚੀ ਵਾਲਾ ਕਹਿੰਦਾ ਵੀ ਚੱਕ ਦੇ ਕੰਮ ਕੋਈ।
ਜੀ ਜੀ
ਚੱਕ ਦੇ।
ਜੀ ਮੈਂ ਮੈਂ ਤੁਹਾਨੂੰ ਦੱਸਦਾ, ਮੇਰਾ ਹੁਣ ਗਾਣਾ ਮੇਰਾ ਗਾਣਾ ਸੁਣੋ ਜੀ।
ਕੋਈ ਗੱਲ ਹਾਂਜੀ।
ਖਾਦੀ ਵੀ ਤੇ ਉਧਰ ਚੱਕਿਆ ਜਾਊ।
ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ, ਮੈਂ ਗਾਣਾ ਕੀਤਾ। ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਇਹ ਤਾਂ ਚਲੋ ਹਨਾ ਵੀ ਦੁਬਾਰੇ ਇਹ ਚੀਜ਼ ਕੋਈ
ਬਿਲਕੁਲ, ਕਿਸੇ ਵਿਵਾਦ 'ਚ ਨਾ ਪਈਏ ਆਪਾਂ।
ਹਾਂ।
ਸੋਹਣੀ ਗੱਲ ਹੈ ਬਾਈ ਜੀ, ਬਹੁਤ ਸੋਹਣੀ ਗੱਲ ਹੈ, ਬਹੁਤ।
ਵਿਵਾਦ ਨਾ ਬਣ ਜੇ। ਮੈਂ ਪਰ ਉਹ ਗੱਲ ਪਰ ਉਹ ਗਾਣਾ ਇਤਿਹਾਸਕ ਹੈ ਜੀ, ਅਸੀਂ ਵੀਡੀਓ ਤੇ ਲਾਈ ਬੈਠੇ ਆ, ਸੱਤ ਅੱਠ ਲੱਖ ਦਸ ਲੱਖ ਰੁਪਈਆ, ਮਤਲਬ ਪੰਦਰਾਂ ਸੋਲਾਂ ਲੱਖ ਰੁਪਈਆ ਲੱਗਿਆ ਵਾ ਗਾਣੇ ਤੇ।
ਹਾਂ, ਨਹੀਂ, ਬਹੁਤ ਵਧੀਆ ਜੀ।
ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋ ਗਿਆ।
ਇਹ ਅੰਤਰਾ ਹੁੰਦਾ ਹੀ ਮਾੜਾ ਮੋਟਾ ਗਲਤ ਕੋਈ ਹਨਾ, ਵਿੱਚ ਤਾਂ ਮਾੜਾ ਮੋਟਾ ਅੰਤਰਾ ਕੋਈ ਗੁੱਸਾ ਕਰਦਾ ਹੀ।
ਚਲੋ।